ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਹੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਠੀਕ ਠਾਕ ਆ। ਅਸੀਂ ਚੱਲੇ ਆ ਤਿਬੜੀ, ਨਾਲੇ ਜਾਣਾ ਵਾ ਐਮ ਐਚ ਹਸਪੀਟਲ ਤੇ ਨਾਲੇ ਜਾਵਾਂਗੇ ਕੰਟੀਨ ਦੇ ਵਿੱਚ। ਤੇ ਮੈਂ ਵੇਅਰ ਕਰ ਲਿਆ ਵਾਲਾ ਸੂਟ, ਫੁੱਲ ਵਿਖਾਉਣੀ ਤੁਹਾਨੂੰ। ਲਓ ਜੀ, ਆਹ ਵਾਲਾ ਪਾ ਲਿਆ ਵਾ ਮੈਂ ਸੂਟ, ਦਾ ਨੈਕ ਤੇ ਵਰਕ ਆ ਤੇ ਪਹੁੰਚਿਆ ਤੇ ਏਦਾਂ ਹੀ ਬਾਹਾਂ ਤੇ ਬਣਿਆ ਵਾ ਵਰਕ। ਆ ਮੈਂ ਸ਼ਲੱਗ ਲਿਆਈ ਸੀ ਨਵਾਂ, ਤੁਹਾਨੂੰ ਵਿਖਾਉਣਾ ਸੀ, ਮੈਨੂੰ ਯਾਦ ਭੁੱਲ ਗਿਆ ਵਿਖਾਉਣ ਦਾ। ਆਹ ਵਾਲਾ ਸ਼ਲੱਗ ਮੈਂ ਸ਼ੂਜ਼ ਆਪਣੇ ਨਾਲ ਮੈਚਿੰਗ ਕਰਕੇ ਪਾ ਲਿਆ ਵਾ, ਦੱਸਿਓ ਕਿੱਦਾਂ ਦਾ ਲੱਗਿਆ। ਅਸੀਂ ਚੱਲੇ ਆ ਤਿਬੜੀ ਕੰਟੀਨ 'ਚ, ਮੰਮੀ ਹੁਣਾਂ ਨੂੰ ਪੁੱਛ ਲੈਨੇ ਜੇ ਕੁਛ ਮੰਗਾਉਣਾ ਹੋਊਗਾ ਤਾਂ ਲੈ ਆਵਾਂਗੇ ਉਹਨਾਂ ਵਾਸਤੇ ਵੀ। ਪੁੱਛਣ ਆਈ ਮੈਂ ਤੇ ਚਲ ਪੁੱਛ ਲੈਨੇ ਆ। ਕਿੱਥੇ ਗਏ ਲਖਬੀਰ? ਮੰਗਾਉਣਾ ਕੁਛ ਤਿਬੜੀਓਂ? ਹਾਂ।
ਪੌਂਡਸ ਲਿਆ ਦਿਓ।
ਅੱਛਾ, ਫੇਰ ਲਵਲੀ ਤੇ ਪੌਂਸ।
ਤੇ ਇੱਕ ਫੇਅਰ ਲਵਲੀ ਲਿਆ ਦਿਓ। ਹਾਂ।
ਮੰਮੀ, ਤੁਸੀਂ ਮੰਗਾਉਣਾ ਆਪਣੇ ਲਈ ਕੁਛ?
ਮੇਰੇ ਲਈ ਫੋਨ ਚ ਲੈ ਆਇਓ।
ਪੌਂਸ ਹੀ ਚਾਹੀਦੀ? ਲੋਸ਼ਨ, ਲੋਸ਼ਨ ਕਿ ਦੂਜੀ ਕਰੀਮ ਵਾਲੀ? ਜੇ ਪੌਂਸ ਨਾ ਹੋਈ ਫਿਰ?
ਮੈਂ ਹੁਣ ਕੋਲਡ ਕਰੀਮ ਉਹ ਵਧੀਆ ਸਗੋਂ, ਸਮੈਲ ਸਮੂਲ ਸਗੋਂ ਵਧੀਆ ਲੱਗਦੀ ਹਨਾ।
ਆਹੋ,
ਤੁਸੀਂ ਕਿਹੜੀ ਵਰਤਦੇ?
ਅਸੀਂ ਪੌਂਸ ਹੀ ਵਰਤਦੇ।
ਆਹੋ, ਉਹ ਸੋਹਣੀ ਲੱਗਦੀ।
ਆਹੋ।
ਲੋਸ਼ਨ ਤਾਂ ਠੰਡੇ ਠੰਡੀ ਰਹਿੰਦੀ ਹੋਊ।
ਹੈਂ?
ਇਹ ਪੌਂਡਸ ਤੇ ਚੱਲ ਗਰਮੀਆਂ 'ਚ ਵੀ ਲਾ ਲਈਦੀ ਹੈ।
ਠੰਡੀ ਠੰਡੀ ਨਹੀਂ ਰਹਿੰਦੀ।
ਲੋਸ਼ਨ।
ਲੋਸ਼ਨ ਠੰਡਾ ਠੰਡਾ ਨਹੀਂ ਰਹਿੰਦਾ।
ਉਹਦਾ ਤੇਰਾ ਪੌਂਡਸ ਤੇ ਵਧੀਆ ਰਹਿੰਦੀ ਹੈ।
ਪੌਂਸ ਰਹਿੰਦੀ, ਜਿਹੜਾ ਲੋ ਲੋਸ਼ਨ ਹੁੰਦਾ ਵਾ ਠੰਡਾ ਨਹੀਂ ਰਹਿੰਦਾ, ਪਰ ਖੁਸ਼ਕੀ ਨਹੀਂ ਮਹਿਸੂਸ ਹੋਣ ਦਿੰਦਾ, ਉਹਦਾ ਚਿਪ ਚਿਪ ਨਹੀਂ ਕਰਦਾ ਨਾ।
ਚੱਲ ਵੇਖ ਲੈ, ਦੋਵੇਂ ਲਿਆ ਦਿਓ।
ਮੋਟਾ ਲਾ ਕੇ ਤੇ ਪਤਲਾ ਪਾਈ
ਹੈ ਹੀ ਨਹੀਂ ਹੈਗੇ ਨਾ।
ਮੰਮੀ ਮੈਨੂੰ ਕਹਿੰਦੇ ਮੋਟਾ ਸੂਟ ਲਾ ਕੇ ਤੇ ਪਤਲਾ ਪਾ ਲਿਆ। ਇਹ ਜਾਰਜੱਟ ਦਾ ਇਹ ਵੀ ਹੁਣ ਪੈਣੇ ਆ ਨਾ।
ਹਾਂ।
ਇਹ ਪਾਉਣੇ ਕਦੋਂ ਆਉਣੇ?
ਆਹੋ, ਇਹ ਫਿਰ ਪੈਂਦੇ ਨਹੀਂ ਨਾ।
ਹੁਣ ਨਾ ਪਾਏ।
ਪੈਂਦੇ ਨੀ ਨਾ।
ਹੁਣ ਵਹਿ ਨਾਲੇ ਹੁਣ ਹੀ ਮਹੀਨਾ ਘੁੰਮਣਾ ਘਾਮਣਾ ਸੀ, ਬਾਅਦ ਚ ਘਰੇ ਰਹਿਣਾ।
ਕੋਈ ਨੀ, ਸਲੈਕਸ ਪਾਇਆ।
ਹਾਂ।
ਹੁਣ ਉਹਨਾਂ ਚਿਰ ਤੇ ਪਾਈਏ।
ਆਹੋ, ਤੇ ਸਲੈਕਸ ਪਾਈ ਹੋਣੀ ਹੈ, ਕੋਟੀ ਪੈ ਗਈ ਤੇ ਚੱਲ।
ਸਲੈਕਸ ਨਹੀਂ ਮੈਂ ਪਾਈ ਹਜੇ।
ਆਹ ਲੈ ਲੋੜਾ।
ਤੂੰ ਜ਼ਿਆਦਾ ਹੀ ਮੰਮੀ ਇਹ ਠੰਡ ਨਹੀਂ ਕਿਤੇ, ਮੈਨੂੰ ਤੇ ਗਰਮੀ ਆ ਆ ਵੀ ਲਾਉਣਾ ਪੈਣਾ ਸ਼ਲੱਗ ਵੀ।
ਤੇ ਗੱਡੀ 'ਚ ਜਾਣਾ ਵਾ, ਗੱਡੀ 'ਚ ਜਾਣਾ ਹੋਵੇ ਕੋਈ ਗੱਲ ਨੀ। ਬਾਹਰ ਹੋਵੇ ਤੇ ਫੇਰ ਹਵਾ ਪੈਂਦੀ ਮੋਟਰਸਾਈਕਲ ਤੇ, ਏਦਾਂ ਨੀ, ਗੱਡੀ 'ਚ ਨੀ ਕੋਈ ਗੱਲ।
ਆਹੋ, ਗੱਡੀ 'ਚ ਕਾਹਦੀ ਠੰਡ ਵਾ, ਗਰਮੀ ਲੱਗਦੀ ਸਗੋਂ ਹੀਟਰ ਨਾਲ।
ਹਮ। ਹਾਂ।
ਲਓ ਜੀ, ਮੈਂ ਪੁੱਛ ਕੇ ਆ ਗਈ ਆ। ਕੰਟੀਨ 'ਚ ਜਾਣਾ ਹੁੰਦਾ ਨਾ, ਚੱਲ ਕਹੀਦਾ ਸਮਾਨ ਜੇ ਕਿਸੇ ਨੇ ਮੰਗਾਉਣਾ ਤਾਂ ਲੈ ਆਵਾਂਗੇ ਆਪਾਂ ਉਹਨਾਂ ਦਾ ਵੀ। ਤੇ ਮੇਰੇ ਸਰਦਾਰ ਜੀ ਗੱਡੀ ਸਟਾਰਟ ਕਰਕੇ ਕੱਢੀ ਨਹੀਂ ਤੁਸੀਂ ਗੱਡੀ, ਮੈਂ ਗੇਟ ਖੋਲ ਕੇ ਗਈ ਆ। ਹੈਂ? ਹਾਂਜੀ, ਮੈਂ ਬੰਦ ਕਰ ਆਉਣਾ, ਤੁਸੀਂ ਆਪਣਾ ਕੰਮ ਨਿਬੇੜੋ।
ਆਹ ਸਲਾਈਆਂ ਉਣਨ ਡਈ ਸੀ। ਪਹਿਲੋਂ ਆਂਦੇ ਸੀ ਵੀ ਮੈਂ ਹੀ ਜਾਣਾ ਵਾ, ਮੈਂ ਨਾ ਨਾਲ ਲੈ ਚੱਲੀ ਆ ਕਿਉਂਕਿ ਐਮ ਐਚ ਜਾਣਾ ਵਾ, ਜੇ ਉੱਥੇ ਟਾਈਮ ਲੱਗ ਗਿਆ ਸਾਨੂੰ, ਵਾਰੀ ਨਹੀਂ ਆਉਂਦੀ ਹੁੰਦੀ ਛੇਤੀ, ਹੈ ਨਾ, ਤੇ ਤਾਂ ਕਰਕੇ ਉੱਥੇ ਉਣ ਲਾਂਗੇ। ਹੱਥਾਂ ਨੂੰ ਲੋਸ਼ਨ ਲੂਸ਼ਨ ਲਾ ਲਾ, ਸਖਤੇ ਦਾ ਹੀ ਲਾਇਆ ਮੈਂ। ਚਲੋ ਨਾਲ ਸੈੱਟ ਆ ਮੇਰੇ ਨਾਲ। ਲਓ ਜੀ, ਅਸੀਂ ਨਿਕਲ ਆਏ ਆ ਘਰੋਂ, ਮੈਂ ਤੇ ਸਰਦਾਰ ਜੀ। ਅਸੀਂ ਚੱਲੇ ਆ ਤਿਬੜੀ, ਤਿਬੜੀ ਜਾਵਾਂਗੇ ਅੱਜ। ਘੜੀ ਬੰਨੀ ਤੇ ਆਪਣੀ ਹਲੇ ਮੇਰੇ ਪਰਸ, ਉਹ ਸੱਚ ਮੈਂ ਪਰਸ ਚੋਂ ਕੱਢਤੀ। ਮੈਨੂੰ ਇਹ ਸ਼ੀਸ਼ਾ ਨਾ ਟੁੱਟ ਜੇ ਵਿੱਚੋਂ, ਤੁਸੀਂ ਫਿਰ ਲਾ ਕੇ ਹੀ ਨਹੀਂ ਆਏ ਘੜੀ। ਤੇ ਜਾਵਾਂਗੇ, ਸਮਾਨ ਲਵਾਂਗੇ ਨਿੱਕਾ ਮੋਟਾ ਜੋ ਵੀ ਲੈਣ ਵਾਲਾ ਵਾ। ਸਾਡਾ ਸਾਡਾ ਮੇਨ ਹੁੰਦਾ ਸਰਫ, ਤਿਬੜੀਆਂ ਹੀ ਲਿਆਉਣਾ। ਸਰਫ ਤੇ ਜੌਨਸਨ ਬੇਬੀ ਸੋਪ ਅਸੀਂ ਯੂਜ਼ ਕਰਦੇ ਆ ਸਾਰਾ ਟੱਬਰ, ਉਹ ਸਾਨੂੰ ਬਸ ਚਾਹੀਦੇ ਹੁੰਦੇ। ਬਾਕੀ ਚੀਜ਼ਾਂ ਤਾਂ ਆਪਾਂ ਬਾਹਰੋਂ ਹੀ ਲੈ ਆਉਂਦੇ ਗਰੋਸਰੀ।
ਤੂੰ ਕਾਰਡ ਲਏ ਨਹੀਂ ਹੋਣੇ ਡਿਪੈਂਡਡ ਕਾਰਡ
ਨਹੀਂ, ਮੈਂ ਸਾਰੇ ਕਾਰਡ ਮੇਰੇ ਪਰਸ 'ਚ ਹੀ ਹੁੰਦੇ ਆ ਆਲਰੇਡੀ।
ਨਹੀਂ, ਉਹ ਡਿਪੈਂਡਡ ਕਾਰਡ
ਡਿਪੈਂਡਡ ਕਾਰਡ ਨਹੀਂ ਮੈਂ ਲਿਆ।
ਬਾਅਦ ਦਵਾਈ ਕਰਨਾ ਦਿਖਾਉਣੀ।
ਹੁਣ
ਹੂੰ।
ਪਤਾ ਨਹੀਂ ਮੈਨੂੰ ਹੈ ਵੀ ਕਿੱਥੇ ਆ, ਮੈਨੂੰ ਯਾਦ ਹੀ ਨਹੀਂ।
ਲੈ, ਤੁਹਾਨੂੰ ਮੈਂ ਕਿਹਾ ਉਹ ਪਰਚੀਆਂ ਜਿਹੀਆਂ ਸਾਂਭ ਕੇ ਰੱਖਿਓ। ਹੁਣ ਫਿਰ
ਹੁਣ ਦੱਸੋ।
ਹੂੰ।
ਫਿਰ ਹੁਣ
ਦੱਸੋ ਹੁਣ।
ਮੈਂ ਕੀ ਦੱਸਾਂ, ਤੁਸੀਂ ਦੱਸੋ।
ਜਾਣਾ ਲਿਆਉਣੇ ਕਿ ਜਾਂ
ਨਹੀਂ ਹੈ ਕਿੱਥੇ ਹੋਣਗੇ, ਮੈਨੂੰ ਯਾਦ ਨਹੀਂ ਆਉਣ ਡਿਆ।
ਹੁਣ ਮੈਨੂੰ ਕੀ ਪਤਾ ਕਿੱਥੇ ਰੱਖੇ ਤੁਸੀਂ।
ਸਾਰਾ ਕੰਮ ਖਰਾਬ ਹੋ ਗਿਆ। ਰਾਜਾ ਰਾਮ ਗੁਰਦੁਆਰਾ ਸਾਹਿਬ ਲੰਘ ਆਏ ਆਪਾਂ। ਇਹ ਆ ਸਾਡਾ ਗੁਰਦਾਸਪੁਰ ਰੋਡ। ਅੱਜ ਬਟਾਲੇ ਦੀ ਸਾਈਡ ਨਹੀਂ ਜਾਣ ਡਿਆ, ਅੱਜ ਆਪਾਂ ਜਾਣ ਡੇ ਗੁਰਦਾਸਪੁਰ ਸਾਈਡ। ਵੇਖੋ ਸਾਡੇ ਕਮਾਦ ਕਿੰਨੇ ਨੇ, ਕਮਾਦ ਹੀ ਕਮਾਦ। ਕੋਈ ਜਾਣਗੇ ਕੀੜੀ ਮਿੱਲ ਚ, ਕੁਛ ਜਾਣਗੇ ਬੁੱਟਰ ਮਿੱਲ, ਹਨਾ। ਤੇ ਸਾਡੀ ਸੜਕਾਂ ਸੁੜਕਾਂ ਵਧੀਆ ਬਣ ਗਈਆਂ ਵਾ। ਟੀ ਪਹਿਲੋਂ ਤਿਬੜੀ ਵਾਲੀ ਸੜਕ ਉਹ ਬੜੀ ਖਰਾਬ, ਹੁਣ ਐ ਵਧੀਆ ਬਣ ਗਈ। ਕੰਟੀਨ ਚੋਂ ਬਣਾਉਂਗੀ ਚੋਰੀ ਚੋਰੀ ਵੀਡੀਓ, ਚੋਰੀ ਚੋਰੀ ਵੀਡੀਓ ਸ਼ੂਟ ਕਰੂੰਗੀ ਮੈਂ ਨਾ ਕੰਟੀਨ 'ਚ। ਉੱਦਾਂ ਸ਼ੂਟ ਨਹੀਂ ਕਰਨ ਦਿੰਦੇ ਹੁੰਦੇ, ਆਰਮੀ ਵਾਲਿਆਂ ਦੇ ਰੂਲ ਹੁੰਦੇ ਨੇ, ਉਹ ਫਿਰ ਫੌਜ ਦਾ ਕੁਛ ਵੀ ਨਾ ਸ਼ੂਟ ਨਹੀਂ ਕਰਨ ਦਿੰਦੇ।
ਤੇ ਤਿਬੜੀ ਦੀ ਤਾਂ ਨਹੀਂ ਚਲੋ ਆਪਾਂ ਸ਼ੂਟ ਕਰ ਸਕਦੇ ਹਨਾ, ਫੌਜ ਦੀ ਨਹੀਂ ਤੁਹਾਨੂੰ ਸ਼ੂਟ ਮੈਂ ਕਰਕੇ ਵਿਖਾ ਸਕਦੀ ਹਨਾ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ ਨਾ ਆਰਮੀ ਏਰੀਆ ਉਹ ਸਾਰਾ, ਉਹ ਤਾਂ ਨਹੀਂ ਮੈਂ ਤੁਹਾਨੂੰ ਵਿਖਾ ਸਕਦੀ। ਤੇ ਮਾੜਾ ਮੋਟਾ ਗੇਟ ਦੇ ਅੱਗੋਂ ਵਿਖਾਊਂਗੀ ਚੋਰੀ ਜੀ, ਕਿਉਂਕਿ ਉਹ ਵੀ ਨਹੀਂ ਬਣਾਉਣ ਦਿੰਦੇ ਹੁੰਦੇ ਹਨਾ, ਨਹੀਂ ਬਣਾਉਣ ਦਿੰਦੇ ਨਾ, ਕੈਂਟ ਦੇ ਬਾਹਰ ਵੀ ਨਹੀਂ ਬਣਾਉਣ ਦਿੰਦੇ, ਅੰਦਰ ਤਾਂ ਬਿਲਕੁਲ ਨਹੀਂ ਨਾ ਬਣਾਉਣ ਦਿੰਦੇ, ਇਨਸਲਟ ਬਹੁਤ ਕਰਦੇ ਆ ਫਿਰ ਜੇ ਬਣਾਓ ਤੇ। ਆਪਾਂ ਚਲੋ ਬਣਾਈ ਨਹੀਂ ਕਦੀ, ਪਰ ਇੰਨਾ ਮੈਨੂੰ ਪਤਾ ਵੀ ਉਹ ਫਿਰ ਉਹ ਇਨਸਲਟ ਕਰਨਗੇ ਬਹੁਤ ਜ਼ਿਆਦਾ ਵੀ ਤੁਸੀਂ ਕਿਉਂ ਬਣਾਉਣ ਡਏ ਉਹ ਹਨਾ। ਇੱਥੇ ਕਿ ਨਾ ਆਹ ਜਿਹੜੇ ਘਰ ਨੇ ਇੱਥੇ ਕਿ ਜੇ ਸ਼ਹਿਦ ਬੜਾ ਹੀ ਮਿਲਦਾ ਜੀ, ਪਿਓਰ ਸ਼ਹਿਦ। ਆਹ ਵੇਖੋ, ਇਹ ਆਹ ਵੇਖੋ ਸ਼ਹਿਦ, ਬਿਲਕੁਲ ਹੌਲੀ ਰੱਖਿਓ ਥੋੜ੍ਹੀ ਜਿਹੀ ਗੱਡੀ। ਇਹ ਆਹ ਵੇਖੋ ਸ਼ਹਿਦ, ਆਹ ਘਰ ਦਾ ਸ਼ਹਿਦ ਆ, ਲੈ ਕੇ ਜਾਵਾਂਗੇ ਹਨਾ। ਆਰਗੈਨਿਕ ਸ਼ਹਿਦ ਬਣਾ, ਇਹ ਇਹਨਾਂ ਦੇ ਨਾ ਬਣਾਉਂਦੇ ਨੇ, ਜਿੱਦਾਂ ਉਹ ਰੱਖਿਆ ਹੋਣੀਆਂ ਨਾ ਇਹਨਾਂ ਨੇ, ਇਹਨਾਂ ਨੇ ਉਹ ਕਰਦੇ ਮੱਖੂ ਮੱਖੂ ਕਹਿੰਦੀ ਮੱਖੂ ਮੱਖੀ ਪਾਲਣ ਕਰਦੇ ਨੇ। ਆਪਣੀ ਗੱਲ ਤੇ ਹੀ ਹਾਸਾ ਆਈ ਜਾਣ ਡਿਆ ਮੈਨੂੰ। ਜਿਹੜੇ ਉਹ ਰਾਹ ਦੀ ਗੱਲ ਕਰਨ ਡੇ, ਜਿਹੜੇ ਤੁਹਾਡਾ ਉਹ ਫਰੈਂਡ ਦੀ ਵਾਈਫ ਨੂੰ ਖੜਨਾ ਹਨਾ ਉਹਨਾਂ ਨੇ, ਇੱਥੇ ਆ ਜੇ ਉਹ ਸੜਕ ਉੱਧਰ ਉਹ ਜਾਣਾ ਆਪਾਂ, ਉਹ ਸਾਈਡ ਜਾਈਦਾ ਨਹਿਰ ਨਹਿਰ। ਕੀ ਸੀ ਪਿੰਡ ਦਾ ਨਾਂ ਤੁਹਾਨੂੰ ਮੈਂ ਦੱਸਣ ਡਈ, ਸੱਤੋਪੁਰ। ਕੀ ਸੀ ਪਿੰਡ ਦਾ ਨਾਂ, ਕੀ ਦੱਸਣ ਡਈ ਸੀ ਤੁਹਾਨੂੰ ਮੈਂ ਭਲਾ,
ਕੀ ਦੱਸਿਆ?
ਜਿੱਥੇ ਰਸੌਲੀਆਂ ਰਸੂਲੀਆਂ ਦਾ ਫਾਂਡਾ ਹੁੰਦਾ ਵਾ। ਹੂੰ
ਪਤਾ ਨਹੀਂ, ਚੇਤਾ ਭੁੱਲ।
ਰਸੌਲੀਆਂ ਨਾ ਮੇਰੇ ਵੀ ਪਹਿਲੋਂ ਰਸੌਲੀਆਂ ਸੀ ਪੇਟ 'ਚ, ਤੇ ਮੈਂ ਫਾਂਡੇ ਕਰਵਾਏ। ਮੈਂ ਪਰ ਨਾ ਫਾਂਡਿਆਂ ਤੇ ਨਹੀਂ ਅਸੀਂ ਰਹੇ, ਮੈਂ ਮੈਡੀਸਿਨ ਵੀ ਖਾਧੀ ਸੀ। ਹੁਣ ਵਾਹਿਗੁਰੂ ਜਾਣਦਾ ਵਾ ਕਿ ਉਹ ਮੈਡੀਸਿਨ ਨਾਲ ਫਰਕ ਪੈ ਗਿਆ ਵਾ ਜਾਂ ਫਾਂਡਿਆਂ ਨਾਲ ਫਰਕ ਪੈ ਗਿਆ ਵਾ। ਪੂਰਾ ਜ਼ੋਰ ਲਾਇਆ ਭਾਈ ਨੇ, ਪੂਰਾ ਜ਼ੋਰ ਲਾਇਆ, ਅੱਗੇ ਲੰਘਣ ਲੱਗੇ ਨੇ, ਲੰਘ ਲੈਣ ਦੇਣਾ ਸੀ ਵਿਚਾਰੇ ਨੂੰ, ਕਿਤੇ ਚਾਅ ਪੂਰਾ ਕਰ ਲੈਣ ਦੇਣਾ ਸੀ। ਆ ਵੀ ਸਾਡੇ ਉਰੇ ਨਾ ਆ ਉਹ ਵੀ ਕਾਲਜ ਹੈਗਾ ਇੱਧਰਲੀ ਬੈਕ ਸਾਈਡ ਨਾ, ਉਹ ਸਕੂਲ ਕਮ ਕਾਲਜ ਆ। ਪਰ ਸਾਡੇ ਬੱਚੇ ਕਹਿੰਦੇ ਅਸੀਂ ਜਾਣਾ ਬਟਾਲੇ, ਬਟਾਲੇ ਪੈਣਾ ਵਾ। ਹਜੇ ਹੈਗਾ ਟਾਈਮ ਸਾਡੇ ਬੱਚੇ ਦੇ ਬਟਾਲੇ ਪੈਣ ਜਾਣਾ। ਆ ਵਾ ਸਾਡੇ ਇੱਥੇ ਢਾਬਾ ਲੰਘ ਗਿਆ ਵਾ, ਸਿੱਧੂ ਮੂਸੇਵਾਲਾ ਦਾ ਸਟੈਚੂ ਬਣਾ ਕੇ ਲਾਇਆ ਉਹਨਾਂ ਨੇ। ਤੇ ਥੋੜੀ ਦੂਰੀ ਰਹਿ ਗਈ ਆ ਸਾਡੀ। ਪਕੌੜੇ ਖਾ ਕੇ ਆਉਣੇ ਸੱਚ ਆਪਾਂ ਨਾ, ਅੱਜ ਅਸੀਂ ਪਕੌੜੇ ਖਾਣੇ ਆ ਹਨਾ। ਹੈਂ ਨਹਿਰ ਤੇ ਸਾਡੇ ਉੱਥੇ ਨਾ ਪਕੌੜੇ ਪਾਉਂਦੇ ਨੇ, ਅੱਜ ਵੇਖ ਕੇ ਆਵਾਂ, ਖਾ ਕੇ ਆਵਾਂਗੇ। ਉੱਥੇ ਪਤਾ ਨਹੀਂ ਕੀ ਗੱਲ ਆ, ਉਹਨਾਂ ਦੇ ਪਾਣੀ ਦਾ ਹਿਸਾਬ ਜਾਂ ਕੀ ਹਿਸਾਬ ਆ, ਉਹਨਾਂ ਦੇ ਇੰਨੇ ਟੇਸਟੀ ਹੁੰਦੇ ਹੁੰਦੇ ਨਾ ਬਿਲਕੁਲ ਘਰ ਵਰਗੇ, ਕੋਈ ਫਾ ਉਹ ਨਹੀਂ ਹੁੰਦੇ ਜਿੱਦਾਂ ਨਾ ਮਸਾਲੇ ਮਸੂਲੇ ਇੱਦਾਂ ਮਸਾਲੇਦਾਰ ਨਹੀਂ ਹੁੰਦੇ, ਨੋਰਮਲ ਜਿਹੇ ਪਕੌੜੇ ਹੁੰਦੇ। ਤੇ ਮੈਂ ਤੁਹਾਨੂੰ ਬਣਦੇ ਵੀ ਵਿਖਾਊਂਗੀ ਉਹਨਾਂ ਕੋਲ ਪਰਮਿਸ਼ਨ ਲੈ ਕੇ, ਤੇ ਜੇ ਬਣਾਉਣ ਵਾਸਤੇ ਉਹ ਮੰਨ ਜਾਣਗੇ ਤੇ ਮੈਂ ਤੁਹਾਨੂੰ ਸ਼ੇਅਰ ਕਰੂੰਗੀ ਤੁਹਾਡੇ ਨਾਲ।
ਵਲੌਗ ਬੜਾ ਲੰਮਾ ਮੇਰੀਆਂ ਗੱਲਾਂ 'ਚ ਹੀ ਹੋ ਜਾਣਾ ਵਾ। ਚਲੋ ਜੀ, ਉੱਥੇ ਮਿਲਦੇ ਤੁਹਾਨੂੰ ਜਾ ਕੇ। ਤੇ ਬੜੀ ਇੱਥੇ ਵੀ
ਚੈੱਕ ਕਰਨ ਵਾਲਾ ਇਹ
ਵੀਹ ਆ ਨਾ ਅੱਜ ਤਾਂ ਪਤਾ ਨਹੀਂ ਹੁਣ ਮਿਲਦੇ ਕਿੰਨੇ ਹਨਾ। ਆ ਲੈ ਲਿਆ ਸਰਫ ਐਕਸਲ, ਇਹੋ ਲੈ ਲਾ।
ਹੋਰ ਲੈ ਲਾ ਫਿਰ, ਦੋ ਪੈਕਟ ਹੋਰ ਲੈ ਲਾ।
ਸਰਫ ਐਕਸਲ ਤਾਂ ਬਹੁਤ ਆ ਅੱਜ, ਕਈ ਵਾਰ ਹੁੰਦਾ ਨਹੀਂ ਆ। ਦਸ ਪੈਕਟ ਲੈ ਲਏ ਆ, ਜਿੰਨੇ ਕੱਟੇ ਜਾਣਗੇ ਹਨਾ ਕਿ ਨਹੀਂ।
ਝਾੜੂ ਝੂੜੂ ਵੇਖ ਲਾ ਲਿਆਉਣੀ ਲਿਆਉਣਾ ਤਾਂ ਉਹ ਵੀ ਪਈ ਆ ਤੇ ਉਹ ਵੀ ਪਈ।
ਡਸਟਰ ਵੇਖੋ ਕਿੰਨੀ ਵਧੀਆ ਕੁਆਲਿਟੀ ਚ ਆ। ਇੱਕ ਲੈ ਲੈਂਦੇ ਆ। ਆਹ ਚ ਪਾ ਝਾੜੂ ਵੀ ਹੈਗੇ ਆ, ਝਾੜੂ ਛੋਟੇ ਬੜੇ ਨੇ।
ਉਹ ਇਹੋ ਹੀ ਆ ਝਾੜੂ ਅੱਜ ਕੱਲ੍ਹ ਆਉਂਦੇ।
ਆਹ ਲੈ ਲੈਂਦੇ ਜੇ ਮਾਂਜਾ ਜਿਹਾ ਲੈਣਾ ਤੇ।
ਤੁਹਾਡੀ ਖੁਸ਼ੀ ਓਦਾਂ, ਤੁਹਾਡੀ ਖੁਸ਼ੀ ਓਦਾਂ।
ਹੂੰ
ਉਹ ਵੀ ਉਹ ਵੀ ਆ ਤੇ ਆ ਵੀ ਆ, ਦੋ ਤਰ੍ਹਾਂ ਦੇ ਝਾੜੂ।
ਛੋਟੇ ਨੇ ਹਨਾ,
ਰਹਿਣ ਦੋ ਫਿਰ।
ਛੋਟੇ ਨੇ ਬਹੁਤ ਜ਼ਿਆਦਾ। ਹੂੰ ਆਹ ਲਈਏ ਬਾਥਰੂਮ ਆ।
ਚੱਲ
ਹਾਂਜੀ, ਹਾਂ, ਆਹ ਲੈਣੀ ਆ ਬਾਥਰੂਮ ਚ ਰੱਖਣ ਵਾਸਤੇ, ਵਾਹਵਾ ਉੱਚੀ ਆ।
ਇਹ ਕੀ
ਇੱਕ ਕਲਰ ਇਹੋ ਹੀ ਨੇ, ਇੱਕ ਬਹੁਤ ਆ, ਇੱਕ ਆਹ ਲੈ ਲੈਂਦੇ ਆ ਹਨਾ।
ਆਹ ਤੇ ਹੈਗਾ ਵਾ ਫਿਰ।
ਰਹਿਣ ਦੋ ਫਿਰ, ਆਹ ਮੈਨੂੰ ਸਹੀ ਵੀ ਨਹੀਂ ਲੱਗਣ ਡਿਆ। ਇਹ ਵੀ ਹੈਗੇ ਸੀ ਉੱਦਾਂ, ਆਹ ਵਾਲੇ ਵੀ ਆ, ਆਹ
ਰਹਿਣ ਦੋ, ਹੈਗਾ ਜਦੋਂ ਲੋੜ ਪਊਗੀ ਫਿਰ।
ਆਹ ਆਹ ਵਾਲੇ ਵੀ ਹੈਗੇ, ਕੱਪ ਵਾਲੇ ਵੀ।
ਫਾਲਤੂ ਲੈ ਲੈ ਕੇ ਕੀ ਕਰਨਾ?
ਡਸਟਬਿਨ ਲੈ ਲਈਏ ਇੱਕ, ਆਪਣੇ ਡਸਟਬਿਨ ਹੈ ਨਹੀਂ ਆ।
ਇਹ ਡਸਟਬਿਨ ਕੱਢ
ਡਸਟਬਿਨ ਆ, ਕੱਢਿਓ ਡਸਟਬਿਨ ਆ।
ਹਾਈ ਦੇ ਨਾਲੋਂ ਆਹੋ ਜਿਹਾ ਠੀਕ ਆ ਫਿਰ।
ਮੈਨੂੰ ਤੇ ਆਹ ਸਹੀ ਲੱਗਦਾ, ਪੈਰ ਅੜਾਓ ਆਰਾਮ ਨਾਲ ਇਦਾਂ।
ਪੈਰ ਵਾਲਾ ਨਹੀਂ ਆ, ਉਹ ਮੁੜ ਕੇ ਤਾਂ ਹੀ ਪਾਉਣਾ ਤਾਂ ਇਦਾਂ ਹੀ ਹੁੰਦਾ। ਉਹ 'ਚੋਂ ਨਿਕਲਦਾ ਵੀ ਨਹੀਂ ਨਾ ਸਮਾਨ, ਉਹ 'ਚੋਂ ਸਮਾਨ ਵੀ ਨਹੀਂ ਨਿਕਲਦਾ।
ਲੈ ਲਿਆ। ਹਾਂ ਹੈਂ, ਆਹ ਕਿਚਨ 'ਚ ਰੱਖਣ ਵਾਸਤੇ ਹੋ ਸਕਦਾ ਵਾ, ਕਿਚਨ ਕਿਚਨ 'ਚ ਰੱਖਣ ਵਾਸਤੇ ਨਾ।
ਪੌਣੀ ਦੇ ਵਿੱਚ ਪੌਣੀ ਦੇ ਵਿੱਚ ਪੱਤੀ ਪੁੱਤੀ ਹੁੰਦੀ ਆ, ਹੋਰ ਕੀ ਹੋਣਾ ਵਾ। ਆਹੋ, ਇਹੋ ਹੀ ਕੁਛ ਬਹੁਤ ਆ।
ਬਲੈਕ ਕਲਰ ਲੈਣਾ,
ਆਹੋ ਲੈ ਲਓ ਇੰਨਾ ਜੋ।
ਚਲੋ ਬਲੈਕ ਹੀ ਲੈ ਲੈਂਦੇ ਫਿਰ। ਚਲੋ ਜੀ, ਇੱਕ ਆਹ ਲੈ ਲਿਆ ਡਸਟਬਿਨ। ਆਹ ਦੋ ਪਹਿਲੋਂ ਲੈ ਲਏ ਸੀ ਜੀ ਤੇ ਦੋ ਆ ਹੋਰ ਲੈ ਲੈਂਦੇ, ਚਾਰ ਹੋ ਜਾਣਗੇ ਹਨਾ।
ਵਧੀਆ ਵੇਖ ਲਿਓ ਇੱਕ ਵਾਰ।
ਇਹ ਉੱਚਾ ਜ਼ਿਆਦਾ ਵਾ।
ਇਹ ਉੱਚਾ ਕੁਆਲਿਟੀ ਵਾਈਜ਼ ਤਾਂ ਬਹੁਤ ਵਧੀਆ ਸੀ ਹੈ ਨਾ। ਕੁਆਲਿਟੀ ਵਾਈਜ਼ ਹੈ, ਕੁਆਲਿਟੀ ਵਾਈਜ਼ ਤਾਂ ਬਹੁਤ ਵਧੀਆ ਵਾ।
ਉੱਚਾ ਇਹ ਇੱਦਾਂ ਹੀ ਬਹਿਣ ਨੂੰ ਇਹ
ਬਾਥਰੂਮ 'ਚ ਜਾਂਦਾ ਨਾ ਛੱਡਿਓ, ਬਹਿ ਕੇ ਵਿਖਾਉਣੀ ਤੁਹਾਨੂੰ ਮੈਂ।
ਹੈ।
ਉੱਚਾ ਵਾ ਨਾ ਥੋੜਾ, ਹਾਂ ਉੱਚਾ ਵਾ। ਆਹ ਸਹੀ ਰਹਿਣਾ ਵਾ ਵਾਲਾ, ਆਹ ਉੱਚਾ।
ਇਹੀ ਮੈਂ ਕਹਿ ਰਿਹਾ।
ਹੂੰ ਇਹ ਉੱਚਾ ਵਾ ਜ਼ਿਆਦਾ, ਨੀਵਾਂ ਹੁੰਦਾ ਫਿਰ। ਇੱਕ ਆਹ ਲੈ ਲੈਂਦੇ, ਦੋ ਲੈ ਲੈਂਦੇ ਹਾਂ, ਜੋੜਾ ਲੈ ਲੈਂਦੇ ਹਾਂ ਬਾਥਰੂਮ ਵਾਸਤੇ ਨਾ।
ਆ ਵੀ ਹੈਗਾ ਇੱਦਾਂ, ਪਰ ਇਹ ਚੌੜਾ ਜ਼ਿਆਦਾ।
ਹਾਂ ਹੂੰ ਹਾਂ ਇਹ ਟੇਬਲ ਜਿਹੇ ਵਾਂਗੂ ਆ ਹਨਾ, ਪਰ ਇਹ ਵਧੀਆ ਵਾ ਇੱਦਾਂ, ਥੋੜਾ ਵਧੀਆ ਰਹਿੰਦਾ ਚੌੜਾ। ਹਾਂ ਕਿ ਨਹੀਂ ਲੈਣਾ ਇਹ?
ਰਹਿਣ ਦੋ, ਇੱਕ ਹੀ ਬਹੁਤ ਆ।
ਦੋ ਲਏ ਨੇ ਆਪਾਂ,
ਇੱਕ ਵਰਾਇਟੀ ਹੋਰ।
ਚੱਲ ਫੇਰ ਲੈ ਜਾਂਗੇ। ਪਹਿਲਾਂ ਇਹ ਵੇਖ ਲੈਂਦੇ ਨਾ ਇਹਦੀ ਹੰਡਾਈ ਕਿੱਦਾਂ ਦੀ ਆ, ਫਿਰ ਲੈ ਜਾਂਗੇ। ਆਹ ਇੱਕ ਡਸਟਬਿਨ ਲਿਆ, ਚਲੋ।
ਰੋਲ ਤਾਂ ਨਹੀਂ ਲੈਣਾ।
ਹੈਂ ਨਹੀਂ, ਆਹ ਲੈਣਾ ਇੱਕ ਟੋਇਲਟ ਰੋਲ, ਇੱਕ ਲੈ ਲੈਂਦੇ ਹਾਂ। ਕਿਚਨ ਰੋਲ ਤੇ ਮੈਂ ਲੈ ਆਈ ਆ, ਨਹੀਂ ਤੇ ਲੈ ਲੈਣੀ ਸੀ ਹਨਾ। ਕਿਚਨ ਰੋਲ ਇੱਥੇ ਵੀ ਹੈਗੇ ਸੀ, ਮੈਂ ਬਟਾਲਿਓਂ ਲੈ ਆਂਦੇ ਹੁਣ। ਆਹ ਲੈ ਲੈਂਦੇ ਇੱਕ ਟੋਇਲਟ ਰੋਲ, ਆਹ ਲੈ ਲੈਂਦੇ ਇੱਕ ਫੇਸ਼ੀਅਲ ਟਿਸ਼ੂ। ਹੂੰ ਇਹ ਕੀ ਆ? ਇਹ ਤਾਂ ਡਿਸਪੋਜ਼ਲ ਨੇ।
ਡਿਸਪੋਜ਼ਲ ਹੀ ਹੈ।
ਹੂੰ ਇਹ ਕੋਈ ਪਾਰਟੀ ਫੰਕਸ਼ਨ ਹੋਏ ਨਾ ਉਹਦੇ ਵਾਸਤੇ ਸਹੀ, ਬਰਥਡੇ ਬੁਰਡੇ। ਆਹ ਕੀ ਚੀਜ਼ ਆ?
ਉਹ ਤਾਂ ਚਿਮਟੀ ਜੀ।
ਅੱਛਾ ਆਹ ਉਹ ਫੜਨ ਵਾਸਤੇ ਭਾਂਡੇ, ਇਹ ਸਾਡੇ ਕੋਲ ਹੈਗੀ ਆ ਆਹ ਵਾਲੀ।
ਹੂੰ।
ਤੇ ਆਹ ਪੇਪਰ ਹੁਣ ਅਸੀਂ ਯੂਜ਼ ਨਹੀਂ ਕਰਦੇ, ਬਟਰ ਪੇਪਰ ਯੂਜ਼ ਕਰ ਲਈਦੇ ਆ। ਮੇਰਾ ਤੇ ਆਹ ਲੈ ਕੇ ਜਾਣ ਦਾ ਵੀ ਮਨ ਆ ਆਹ ਨਾ, ਇਹਦੇ ਨਾਲ ਦਾ ਵੈਸੇ ਮੈਂ ਜੋੜਾ ਲੈ ਆਈ ਆ। ਮੈਂ ਸੋਚਣ ਦੀ ਇੱਕ ਲੈ ਹੀ ਲਈਏ, ਜ਼ਿਆਦਾ ਤਾਂ ਨਹੀਂ ਹੋ ਚੱਲੇ।
ਉਹ ਜਿੱਦਾਂ ਦੇ ਉੱਥੇ ਵੀ ਉਹ ਖੁੱਲਣ ਵਾਲੇ ਥੱਲੇ।
ਹਾਂ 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 ਪਰ ਇਹ ਛੋਟੇ ਨੇ। ਉਹ ਵੇਖ ਇੱਦਾਂ ਦੇ ਮੈਂ ਬਟਾਲੇ ਵੀ
ਇਹਦੇ ਚ ਦੋ ਦਿੱਤੇ।
ਦੋ ਨੇ, ਬਟਾਲੇ ਮੈਂ ਵੇਖ ਕੇ ਛੱਡ ਕੇ ਆਈ ਆ ਇਹਦੇ ਨਾਲ ਦੇ। ਕੁਆਲਿਟੀ ਵਾਈਜ਼ ਵੈਸੇ ਬਹੁਤ ਵਧੀਆ ਨੇ, ਪਰ ਇਹ ਛੋਟੇ ਦਾ ਸਾਈਜ਼ ਛੋਟਾ ਵਾ ਹਨਾ। ਆ ਇਹ ਸਾਡਾ ਨਾ ਟੁੱਟਾ ਵਾ। ਇੱਕ ਆਹ ਵਾ,
ਨਹੀਂ ਤੇ ਥੱਲੇ ਵੀ ਉਹ ਆਉਣਾ ਨਾ ਥੱਲੇ।
ਇਹਦੇ ਥੱਲੇ, ਹਾਂ ਥੱਲੇ ਲੱਗਦਾ ਹੋਣਾ ਇਹਦੇ ਕੁਛ। ਤੇ ਡਿਸਪੋਜ਼ਲ ਬਹੁਤ ਪਈਆਂ ਇੱਥੇ ਅੱਜ।
ਇਹਨਾਂ 'ਚ ਵੀ ਹੈਗੇ, ਪਰ ਇਹ ਛੋਟੇ ਆ ਵੀ।
ਹੂੰ
ਆ ਵੀ ਛੋਟੇ ਨੇ।
ਹੂੰ ਇਹ ਉਹੀ ਆ ਸਟੀਲ ਦਾ ਨਹੀਂ, ਮੈਨੂੰ ਸਟੀਲ ਵਾਲਾ ਨਹੀਂ ਪਸੰਦ ਆਉਂਦਾ, ਵੱਜਦਾ ਜਾਂ ਨਹੀਂ ਰਹਿੰਦਾ, ਛੇਤੀ ਟੁੱਟ ਜੇ ਜਾਂਦੇ ਨੇ। ਹੂੰ ਜੇ ਲੈਣਾ ਤੇ ਵੇਖ ਲਓ। ਹੂੰ
ਲਿਖੀ ਸੀ ਮੈਨੂੰ ਕੀ ਪਤਾ ਇਹਦਾ।
ਇਹ ਬਾਹਰੋਂ ਲਵਾਂਗੇ, ਮੈਨੂੰ ਕੋਈ ਖਾਸ ਪਸੰਦ ਆਇਆ ਨਹੀਂ। ਸਮਾਨ ਤਾਂ ਬਹੁਤ। ਬਰਾਊਨ ਸ਼ੂਗਰ ਵੇਖਦੇ ਆ। ਬਰਾਊਨ ਸ਼ੂਗਰ ਵੀ ਮੈਂ ਨਾ ਇੱਥੋਂ ਹੀ ਲੈ ਜਾਂਦੀ ਹੁੰਦੀ, ਬਰਾਊਨ ਸ਼ੂਗਰ ਤਾਂ ਵਾਧੂ ਆ। ਹਾਂਜੀ, ਕਿੱਥੇ ਬਰਾਊਨ ਸ਼ੂਗਰ? ਤੇ ਟੌਫੀਆਂ ਨੇ। ਹੂੰ ਟੌਫੀਆਂ ਆ ਲੈਣਾ ਆਪਾਂ ਟੇਬਲ ਸਾਲਟ ਆ ਲੈ ਲੈਨੇ ਆ। ਫੋਕਸ ਨਹੀਂ ਕਰਨ ਡਿਆ ਕੈਮਰਾ। ਬਲੈਕ ਪੇਪਰ ਲੈ ਲੈਨੇ ਆ। ਪੋਹਾ ਲੈ ਲੈਨੇ ਇੱਕ, ਇੱਕ ਪੋਹਾ ਲੈ ਲਿਆ। ਬੜੇ ਸੋਹਣੇ ਸੋਹਣੀਆਂ। ਆਹ ਵੇਖੋ, ਆ ਵੀ ਸੋਹਣੀ ਆ, ਕੁਆਲਿਟੀ ਵਾਈਜ਼ ਸੋਹਣੀ। ਇਹ ਹੈਗੀ ਜੇ ਨੌ ਹਜ਼ਾਰ ਨੌ ਸੌ ਨੜਿਨਵੇਂ ਦੀ, ਅੱਠ ਕੁ ਹਜ਼ਾਰ, ਸੱਤ ਅੱਠ ਹਜ਼ਾਰ ਦੀ ਪੈਣੀ ਆ। ਲਓ ਜੀ, ਸਾਰਾ ਸਮਾਨ ਆਪਾਂ ਲੈ ਲਿਆ ਵਾ ਕੰਟੀਨ ਚੋਂ, ਤੇ ਕੁਛ ਮੈਂ ਤੁਹਾਨੂੰ ਵਿਖਾਇਆ ਨਾਲ ਨਾਲ, ਕੁਛ ਘਰ ਜਾ ਕੇ ਵਿਖਾ ਦਾਂਗੇ। ਬਸ ਨਿਕਲ ਗਏ ਆਪਾਂ ਕੰਟੀਨ ਚੋਂ। ਕੰਟੀਨ ਬੜੀ ਭਰੀ ਸੀ, ਸਮਾਨ ਵੀ ਹੈਗਾ ਸੀ ਬਹੁਤ ਹੀ ਸਮਾਨ ਅੱਜ ਹਨਾ, ਸਮਾਨ ਵੀ ਬਹੁਤ ਹੀ। ਕਈ ਵਾਰ ਨਾ ਆਈਏ ਤੇ ਸਮਾਨ ਬੜਾ ਘੱਟ ਹੁੰਦਾ। ਅੱਜ ਤੇ ਜੋ ਸਾਨੂੰ ਚਾਹੀਦਾ ਸੀ ਉਹ ਮਿਲ ਗਿਆ, ਜਿੱਦਾਂ ਜੌਨਸਨ ਬੇਬੀ ਸੋਪ ਤੇ ਸਰਫ ਦਾ ਹੀ ਹੁੰਦਾ ਸਾਨੂੰ ਜ਼ਿਆਦਾ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰ।
ਉਹ ਕਿਉਂ ਕਿੱਥੇ ਆ?